4 ਮਹੀਨੇ ਸਰੂਪ ਚੋਰੀ ਰਹਿੰਦੇ ਆ, ਧਮਕਾ ਕੇ ਇੱਕ ਪੋਸਟਰ ਲਾਏ ਜਾਂਦੇ ਆ। ਪੋਸਟਰ ਲਾਉਣ ਤੋਂ ਬਾਅਦ 12 ਅਕਤੂਬਰ 2015 ਨੂੰ ਉਹਦੀ ਬੇਅਦਬੀ ਕੀਤੀ ਜਾਂਦੀ ਹੈ।
ਹੂੰ
ਪਹਿਲਾਂ ਤਾਂ ਸੰਗਤਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਪਾਠ ਕਰਦੇ ਆ ਉੱਥੇ। ਅੱਜ ਵੀ ਇਹੀ ਕਹਿਣਾ ਵੀ ਇਹਨਾਂ ਦੇ ਕਾਨੂੰਨ ਚੋਂ, ਇਸ ਭਾਰਤੀ ਸਿਸਟਮ ਦੇ ਢਾਂਚੇ ਚੋਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ, ਨਾ ਅੱਜ ਤੱਕ ਮਿਲਿਆ। ਅਕਾਲੀ ਦਲ ਦੀ ਸਰਕਾਰ ਸੀ, ਉਹ ਜਿਹੜੇ ਆਪਣੇ ਆਪ ਨੂੰ ਮੈਂ ਕਹੂੰਗਾ ਕਿ ਕਹਿੰਦੇ ਸੀਗੇ ਵੀ ਅਸੀਂ ਪੰਥ ਦੇ ਰਖਵਾਲੇ ਹਾਂ, ਉਸ ਸਰਕਾਰ ਦੇ ਵਿੱਚ ਇੱਕ ਬੁੱਚੜ DGP ਜਿਹੜਾ ਲੱਗਿਆ ਹੋਇਆ ਸੀਗਾ ਸੈਣੀ, ਪੁਲਿਸ ਕੰਮ ਕਰ ਰਹੀ ਸੀ ਜਾਂ ਜਿਹੜੀ ਇੱਥੇ ਧਰਨੇ ਦੇ ਉੱਤੇ ਪੁਲਿਸ ਲੱਗੀ ਸੀ ਉਹਨਾਂ ਨੇ ਗੋਲੀਆਂ ਚਲਾਈਆਂ।
ਹੂੰ
10 ਸਾਲ ਦਾ ਤਕਰੀਬਨ ਸਮਾਂ ਹੋ ਗਿਆ, 3 ਸਰਕਾਰਾਂ ਲਗਭਗ ਬਦਲਦੀਆਂ, 4 ਮੁੱਖ ਮੰਤਰੀ ਬਦਲ ਗਏ ਆ, ਪਰ ਹਜੇ ਤੱਕ ਕਿਸੇ ਨੇ ਉਹ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ। ਸਰਕਾਰਾਂ ਨਾਲ ਟੱਕਰ ਵੀ ਲਈ ਆ, 3 ਸਰਕਾਰਾਂ ਦੇ ਨਾਲ ਮੱਥੇ ਵੀ ਲੱਗੇ ਆ, 3 ਪਾਰਟੀਆਂ ਦੁਸ਼ਮਣ, ਫਿਰ ਉਹ ਪੁਲਿਸ ਪਾਰਟੀ ਦੁਸ਼ਮਣ ਆ ਜਿਨ੍ਹਾਂ ਨੇ ਪੰਜਾਬ ਦੇ ਅਨੇਕਾਂ ਨੌਜਵਾਨਾਂ ਦੇ ਮੁਕਾਬਲੇ ਬਣਾਏ ਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Liv On ਤੇ ਮੈਂ ਹਾਂ ਗਗਨ ਸਿੱਧੂ। ਤੁਸੀਂ ਸਾਰਿਆਂ ਨੇ ਕੋਟਕਪੂਰਾ behbal kalan ਗੋਲੀकांड ਬਾਰੇ ਵੀ ਸੁਣਿਆ ਹੋਊਗਾ, ਪਰ ਕੁਝ ਕੁ ਲੋਕਾਂ ਨੂੰ ਸ਼ਾਇਦ ਪੂਰੀ ਗੱਲ ਨਹੀਂ ਪਤਾ ਕਿ ਉਸ ਦੇ ਵਿੱਚ ਅਸਲ 'ਚ ਵਾਪਰਿਆ ਕੀ ਸੀ। ਉਸ ਦੇ ਵਿੱਚ ਇੱਕ ਬੱਚੇ ਨੇ ਆਪਣਾ ਪਿਤਾ ਖੋਇਆ ਸੀ, ਇੱਕ ਪੁੱਤਰ ਨੇ ਆਪਣਾ ਪਿਤਾ ਖੋਇਆ ਸੀ ਤੇ ਉਸ ਤੋਂ ਬਾਅਦ ਜੋ ਸੰਘਰਸ਼ ਤਿੰਨ ਸਰਕਾਰਾਂ ਬਦਲੀਆਂ ਤੇ ਉਸ ਨੂੰ ਉਹ ਸੰਘਰਸ਼ ਇਕੱਲਿਆਂ ਕਰਨਾ ਪਿਆ, ਉਹ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਸੁਖਰਾਜ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਬਾਈ ਉਹ ਉਸ ਦਿਨ ਕੀ ਵਾਪਰਿਆ ਸੀਗਾ, ਉਹ ਸਾਰੀ ਦਾਸਤਾਨ ਤੁਹਾਡੇ ਕੋਲੋਂ ਸੁਣਨਾ ਚਾਹਾਂਗੇ।
ਬਿਲਕੁਲ ਜੀ, ਜਿੱਦਾਂ ਬੇਅਦਬੀ ਦਾ ਕਾਂਡ ਦੀ ਆਪਾਂ ਗੱਲ ਕਰੀਏ, ਹਰ ਇੱਕ ਸਿੱਖ ਦੇ ਹਿਰਦੇ ਵਲੂੰਧਰੇ ਗਏ ਆ। 1 ਜੂਨ 2015 ਨੂੰ ਪੰਥ ਦੁਖੀਆਂ ਵੱਲੋਂ ਜਾਂ ਉਹਨਾਂ ਲੋਕਾਂ ਵੱਲੋਂ, ਦੇਹਧਾਰੀ ਗੁਰੂ ਨੂੰ ਮੰਨਣ ਵਾਲੇ ਲੋਕਾਂ ਵੱਲੋਂ ਗੁਰੂ ਸਾਹਿਬ ਦੇ ਸਰੂਪ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਕਰ ਲਏ ਜਾਂਦੇ ਆ।
ਹੂੰ ਹੂੰ
ਤਾਂ ਉਹਦੀ ਜਿਹੜੀ ਬੇਅਦਬੀ ਆ ਤਕਰੀਬਨ 4 ਮਹੀਨੇ ਸਰੂਪ ਚੋਰੀ ਰਹਿੰਦੇ ਆ, ਧਮਕਾ ਕੇ ਇੱਕ ਪੋਸਟਰ ਲਾਏ ਜਾਂਦੇ ਆ। ਪੋਸਟਰ ਲਾਉਣ ਤੋਂ ਬਾਅਦ 12 ਅਕਤੂਬਰ 2015 ਨੂੰ ਉਹਦੀ ਬੇਅਦਬੀ ਕੀਤੀ ਜਾਂਦੀ ਹੈ, ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਜਾਂਦੇ ਆ।
ਹੂੰ ਹੂੰ ਜੀ।
ਤਾਂ ਉਸ ਬੇਅਦਬੀ ਦੇ ਰੋਸ ਵਜੋਂ ਮੈਂ ਸਮਝਦਾ ਕਿ ਪੂਰਾ ਸਿੱਖ ਜਗਤ, ਹਰ ਇੱਕ ਉਹ ਵਿਅਕਤੀ ਜਿਹੜਾ ਗੁਰੂ ਸਾਹਿਬ ਨੂੰ ਨਤਮਸਤਕ ਹੁੰਦਾ, ਸਾਹਿਬ shri guru granth ਸਾਹਿਬ ਨੂੰ ਗੁਰੂ ਮੰਨਦਾ, ਉਹ ਚਾਹੇ ਕਿਸੇ ਵੀ ਮਜ਼ਹਬ ਦਾ ਹੋਵੇ, ਉਹ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਇਆ।
ਹੂੰ ਹੂੰ
ਸਿੱਖ ਜਥੇਬੰਦੀਆਂ ਵੱਲੋਂ, ਸਮੁੱਚੇ ਲੋਕਾਂ ਵੱਲੋਂ ਇੱਕ ਕਾਲ ਦਿੱਤੀ ਗਈ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ ਪ੍ਰੋਟੈਸਟ ਕਰਨ ਦੀ।
ਹੂੰ
ਉਹ ਪ੍ਰੋਟੈਸਟ ਪੰਜਾਬ ਦੇ ਹਰ ਇੱਕ ਪਿੰਡ ਦੇ ਬਾਹਰ, ਹਰ ਇੱਕ ਸ਼ਹਿਰ ਦੇ ਬਾਹਰ ਰੋਡ 'ਤੇ ਹੋਇਆ।
ਹੂੰ
ਤਾਂ ਉਹ ਇਸ ਏਰੀਏ 'ਚ ਹੋਣ ਕਰਕੇ, ਆਪਣੇ ਬਰਗਾੜੀ 'ਚ ਹੋਣ ਕਰਕੇ ਤਾਂ ਕੋਟਕਪੂਰੇ ਨੂੰ ਮੇਨ ਜਿਹੜਾ ਮੰਨਿਆ ਗਿਆ ਸੀ ਅਤੇ ਕੋਟਕਪੂਰੇ ਦਾ ਚੌਂਕ ਆ ਜਿਹੜਾ ਮੇਨ, ਉਹ ਸੰਗਤਾਂ ਨੇ ਜਾਮ ਇਸ ਤਰੀਕੇ 'ਚ ਹੋ ਗਿਆ, ਹਾਲਾਂਕਿ ਇਹ ਨਹੀਂ ਵੀ ਸੰਗਤਾਂ ਨੇ ਕੋਈ ਰੋਡ ਟ੍ਰੈਫਿਕ ਰੋਕਿਆ, ਉਹ ਲੋਕ ਹੀ ਰੋਸ ਹੀ ਇੰਨਾ ਕੁ ਹੋ ਗਿਆ, ਲੋਕਾਂ ਦੇ ਮਨਾਂ ਦਾ ਦਰਦ ਹੀ ਇੰਨਾ ਕੁ ਹੋ ਗਿਆ ਕਿ ਹਰ ਇੱਕ ਨੂੰ ਆਪਣੇ ਘਰੇ ਬੈਠਣਾ ਠੀਕ ਨਹੀਂ ਲੱਗਿਆ, ਉਹ ਆ ਕੇ ਪ੍ਰੋਟੈਸਟ 'ਚ ਬੈਠਾ।
ਇੰਨੇ। ਹੂੰ ਹੂੰ ਹੂੰ
ਤਾਂ ਉਸ ਪ੍ਰੋਟੈਸਟ ਦੇ ਵਿੱਚ ਮੇਰੇ ਪਿਤਾ ਜੀ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਵੀ ਆਏ ਆ।
ਹੂੰ
ਤਾਂ 12 ਅਕਤੂਬਰ ਤੋਂ 14 ਅਕਤੂਬਰ ਤੱਕ ਇਹ ਪ੍ਰੋਟੈਸਟ ਚੱਲਿਆ।
ਹੂੰ
14 ਦੀ ਸਵੇਰ ਉਸ ਸਮੇਂ ਦੀ ਮਤਲਬ ਸਰਕਾਰ ਵੱਲੋਂ, ਅਕਾਲੀ ਦਲ ਦੀ ਸਰਕਾਰ ਸੀ, ਉਹ ਜਿਹੜੇ ਆਪਣੇ ਆਪ ਨੂੰ ਮੈਂ ਕਹੂੰਗਾ ਕਿ ਕਹਿੰਦੇ ਸੀਗੇ ਵੀ ਅਸੀਂ ਪੰਥ ਦੇ ਰਖਵਾਲੇ ਹਾਂ, ਉਹਨਾਂ ਦੀ ਸਰਕਾਰ ਸੀ।
ਹੂੰ ਹੂੰ
ਉਸ ਸਰਕਾਰ ਦੇ ਵਿੱਚ ਇੱਕ ਬੁੱਚੜ DGP ਜਿਹੜਾ ਲੱਗਿਆ ਹੋਇਆ ਸੀਗਾ ਸੈਣੀ, ਉਸ ਦੇ ਅੰਡਰ ਜਿਹੜੀ ਪੁਲਿਸ ਕੰਮ ਕਰ ਰਹੀ ਸੀ ਜਾਂ ਜਿਹੜੀ ਇੱਥੇ ਧਰਨੇ ਦੇ ਉੱਤੇ ਪੁਲਿਸ ਲੱਗੀ ਸੀ, ਉਹਨਾਂ ਨੇ ਗੋਲੀਆਂ ਚਲਾਈਆਂ।
ਹੂੰ
ਪਹਿਲਾਂ ਤਾਂ ਸੰਗਤਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਪਾਠ ਕਰਦਿਆਂ ਉੱਤੇ, ਫਿਰ ਉਸ ਤੋਂ ਬਾਅਦ ਚਰਨਜੀਤ ਸ਼ਰਮੇ ਵਰਗਿਆਂ ਦੀ ਅਗਵਾਈ ਦੇ ਵਿੱਚ behbal kalan ਗੋਲੀ ਕਾਂਡ ਹੁੰਦਾ, ਕੋਟਕਪੂਰੇ ਗੋਲੀ ਕਾਂਡ ਦੇ ਵਿੱਚ ਸਮੇਤ ਸੈਣੀ ਦੀ ਸਿੱਧੀ ਸਿੱਧੀ ਸ਼ਮੂਲੀਅਤ ਰਹਿੰਦੀ ਹੈ।
ਹੂੰ ਹੂੰ ਹੂੰ
ਤਾਂ ਉਹ ਸਾਰੇ ਕਾਂਡ ਦਾ ਜਿਹੜਾ ਦੁਖਾਂਤ ਆ ਪੂਰੇ ਪੰਜਾਬ ਨੇ ਆਪਣੇ ਪਿੰਡੇ 'ਤੇ ਹੰਢਾਇਆ, ਸਿੱਖਾਂ ਨੇ ਪਿੰਡੇ 'ਤੇ ਹੰਢਾਇਆ, ਅਤੇ ਜਿਹਦੇ ਵਿੱਚ 14 ਅਕਤੂਬਰ 2015 ਨੂੰ ਮੇਰੇ ਪਿਤਾ ਜੀ ਦੇ ਗੋਲੀ ਲੱਗਣ ਨਾਲ ਮੌਤ ਹੁੰਦੀ ਆ।
ਹੂੰ
ਇੱਕ ਨਾਲ ਵੀਰ ਗੁਰਜੀਤ ਸਿੰਘ ਸਰਾਵਾਂ ਸੀ, ਉਹਦੀ ਇੱਕ ਹੋਰ ਨੌਜਵਾਨ ਜ਼ਖਮੀ ਹੁੰਦੇ ਆ। ਕੋਟਕਪੂਰੇ ਦੇ ਵਿੱਚ ਅਜੀਤ ਸਿੰਘ ਨੌਜਵਾਨ ਉਹ ਜ਼ਖਮੀ ਹੁੰਦਾ, ਅਤੇ ਅਨੇਕਾਂ ਸਿੱਖ ਜਿਹੜੇ ਫੱਟੜ ਹੁੰਦੇ ਆ, ਜਿਹੜੇ ਇਸ ਦਰਦ ਦੇ ਨਾਲ ਅੱਜ ਵੀ ਜੂਝ ਰਹੇ ਆ, ਅੱਜ ਵੀ ਉਸ ਦਰਦ ਦੀ ਆਵਾਜ਼ ਨੂੰ ਇਨਸਾਫ ਦੇ ਰੂਪ 'ਚ ਦੇਖਣਾ ਚਾਹੁੰਦੇ ਆ।
ਹੂੰ ਹੂੰ।
ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਕੋਝੀਆਂ ਚਾਲਾਂ ਚੱਲਦੀਆਂ ਆਈਆਂ, ਪਿਛਲੇ 10 ਸਾਲ ਦਾ ਤਕਰੀਬਨ ਸਮਾਂ ਹੋ ਗਿਆ, ਤਿੰਨ ਸਰਕਾਰਾਂ ਲਗਭਗ ਬਦਲਦੀਆਂ, ਚਾਰ ਮੁੱਖ ਮੰਤਰੀ ਬਦਲ ਗਏ ਆ, ਪਰ ਹਜੇ ਤੱਕ ਕਿਸੇ ਨੇ ਉਹ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ, ਕਿਸੇ ਨੇ ਸੰਗਤਾਂ ਦੇ ਉਹਨਾਂ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਗੱਲ ਨਹੀਂ।
ਤੁਸੀਂ ਉਸ ਵਕਤ ਕਿੱਥੇ ਸੀ ਭਾਈ ਸਾਹਿਬ ਜਦੋਂ ਇਹ ਗੋਲੀकांड ਹੋਇਆ ਸੀ ਜਾਂ ਤੁਹਾਡੇ ਪਿਤਾ ਜੀ ਨੂੰ ਜਦੋਂ ਗੋਲੀ ਲੱਗਦੀ?
ਮੈਂ 14 ਅਕਤੂਬਰ 2015 ਨੂੰ ਵਿਦੇਸ਼ ਦੇ ਵਿੱਚ ਸੀਗਾ।
ਹੂੰ
ਮੈਂ ਤਕਰੀਬਨ 4.5 ਤੋਂ 5 ਸਾਲ ਦਾ ਸਮਾਂ ਵਿਦੇਸ਼ 'ਚ ਰਿਹਾ।
ਹੂੰ।
ਤਾਂ ਮੈਂ 16 ਅਕਤੂਬਰ 2015 ਨੂੰ ਪੰਜਾਬ ਆਉਣਾ, 2 ਦਿਨ ਬਾਅਦ।
ਉਸੇ ਦਿਨ ਤੁਹਾਨੂੰ ਜਿਹੜਾ
ਉਸ ਦਿਨ ਮੈਨੂੰ ਪਤਾ ਲੱਗਦਾ ਤਾਂ ਮੈਂ ਜਿੰਨਾ ਕੁ ਛੇਤੀ ਆ ਸਕਦਾ ਸੀਗਾ, ਜਿਹੜੀ ਛੇਤੀ ਫਲਾਈਟ ਸੀਗੀਆਂ ਉਹ ਲੈ ਕੇ ਮੈਂ ਪੰਜਾਬ 'ਚ ਆਉਣਾ। ਤਾਂ ਮੈਂ 16 ਨੂੰ, 15 ਨੂੰ ਮੈਂ ਪਹੁੰਚ ਜਾਂਦਾ ਦਿੱਲੀ, ਅਤੇ 16 ਨੂੰ ਮੈਂ ਘਰੇ ਪਹੁੰਚ ਜਾਂਦਾ।
ਅੱਛਾ, ਉਸ ਤੋਂ ਬਾਅਦ ਬਈ ਫਿਰ ਜਿਹੜਾ ਤੁਹਾਨੂੰ ਸੰਘਰਸ਼ ਵਿੱਢਣਾ ਪਿਆ, ਕਿਉਂਕਿ ਜਦੋਂ ਤੁਸੀਂ ਉੱਥੇ ਤੁਹਾਨੂੰ ਜਿਵੇਂ ਪਤਾ ਲੱਗਿਆ ਫਿਰ ਤੁਸੀਂ ਪਿੰਡ ਆਏ ਔਰ ਉਸ ਤੋਂ ਬਾਅਦ ਤੁਸੀਂ ਕਦੇ ਵਿਦੇਸ਼ ਵੀ ਨਹੀਂ ਗਏ ਸਗੋਂ।
ਬਿਲਕੁਲ ਨਹੀਂ ਗਏ। ਦੇਖੋ, ਮੈਂ ਉਹ ਜਿਹੜਾ ਕਾਰੋਬਾਰ ਸੀ ਇੱਕ ਜ਼ਿੰਮੇਵਾਰੀ ਸੀ, ਜੇ ਮੈਂ ਉਹਨੂੰ ਨਾ ਚੱਕਦਾ ਤਾਂ ਅੱਜ ਮੈਂ ਕਿਤੇ ਆਪਣਾ ਕੰਮ ਕਰਦਾ ਹੁੰਦਾ, ਬੈਠਾ ਹੁੰਦਾ ਜਿਹੜਾ ਮੈਂ ਪਹਿਲਾਂ ਕੰਮ ਕਰਦਾ ਸੀ। ਪਰ ਇੱਕ ਪੀੜ ਸੀ ਗੁਰੂ ਸਾਹਿਬ ਦੇ ਅੰਗਾਂ ਦੀ ਹੋਈ ਬੇਅਦਬੀ ਦੀ।
ਹੂੰ
ਦੂਸਰੀ ਇਹ ਸੀ ਕਿ ਮੇਰੇ ਪਿਤਾ ਦੀ ਜਿਹੜੀ ਜਾਨ ਆ, ਪ੍ਰਾਊਡ ਹੈ ਮਤਲਬ ਇੱਕ ਪੰਥ ਲਈ, ਸਾਡੇ ਗ੍ਰੰਥ ਲਈ, ਸਾਡੀ ਗੁਰੂ ਸਾਹਿਬ ਦੀ ਬੇਪੱਤੀ ਦੇ ਲਈ ਮੇਰੇ ਪਿਤਾ ਦੀ ਜਾਨ ਗਈ, ਉਹ ਪ੍ਰਾਊਡ ਆ। ਪਰ ਗੱਲ ਇਹ ਆ ਵੀ ਉਹ ਸਰਕਾਰਾਂ ਨੇ ਗੋਲੀਆਂ ਮਰਾਈਆਂ ਜਿਹੜੇ ਖੁਦ ਪੰਜਾਬ ਦੇ ਰਖਵਾਲੇ ਬਣਦੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕਰਨ ਦੇ ਲਈ ਇਹ ਬੀੜਾ ਜਿਹੜਾ ਚੁੱਕਣਾ ਲਾਜ਼ਮੀ ਸੀਗਾ।
ਹੂੰ ਹੂੰ
ਅਤੇ ਬਾਕੀ ਇੱਕ ਕੰਸੈਪਟ ਸਾਡੇ ਵਿੱਚ ਜਿਹੜਾ ਲੰਮੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੇ ਵਿੱਚ ਫਿੱਟ ਕੀਤਾ ਜਾ ਰਿਹਾ ਜਾਂ ਸੁਣਨ ਨੂੰ ਆਮ ਹੀ ਮਿਲਦਾ ਕਿ ਬਈ ਪਰਿਵਾਰ ਖੜ੍ਹਦੇ ਨਹੀਂ, ਤਾਂ ਮੈਂ ਉਹ ਵੀ ਕਿਤੇ ਨਾ ਕਿਤੇ ਚੀਜ਼ ਹੈ ਜਿਹੜੀ ਤੋੜਨੀ ਚਾਹੁੰਦਾ ਸੀਗਾ ਵੀ ਪਰਿਵਾਰ ਖੜ੍ਹਦੇ ਵੀ ਆ, ਪਰਿਵਾਰ ਦੇ ਅੰਦਰ ਜਜ਼ਬਾ ਵੀ ਹੁੰਦਾ, ਪਰ ਜੋ ਮੈਂ ਫੀਲ ਕੀਤਾ ਪਿਛਲੇ 10 ਸਾਲ 'ਚ ਤੁਰ ਕੇ, ਉਹ ਮੈਨੂੰ ਇਹ ਲੱਗਦਾ ਕਿ ਜਿਹੜੇ ਨਹੀਂ ਖੜ੍ਹਦੇ ਉਹ ਚੰਗੇ।
ਹੂੰ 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 ਮਤਲਬ ਇੰਨਾ ਕੁਛ ਹੰਢਾਉਣਾ ਪੈਂਦਾ ਪਰਿਵਾਰ ਨੂੰ।
ਗੱਲ ਕਹਿਣ 'ਚ ਬਿਲਕੁਲ ਜੀ, ਸਰਕਾਰਾਂ ਨਾਲ ਟੱਕਰ ਵੀ ਲਈ ਆ, ਤਿੰਨ ਸਰਕਾਰਾਂ ਦੇ ਨਾਲ ਮੱਥੇ ਵੀ ਲੱਗੇ ਆ। ਸਿੱਧੀਆਂ ਤਾਂ ਤਿੰਨ ਸਰਕਾਰਾਂ ਜਿਹੜੀਆਂ ਪਾਰਟੀਆਂ ਮੇਨ ਲੀਡ ਦੇ ਵਿੱਚ, ਉਹ ਮੇਰੀਆਂ ਦੁਸ਼ਮਣ ਆ, ਤਿੰਨ ਪਾਰਟੀਆਂ ਦੁਸ਼ਮਣ ਆ।
ਹੂੰ ਹਾਂ। ਹੂੰ ਹੂੰ
ਫਿਰ ਉਹ ਪੁਲਿਸ ਪਾਰਟੀ ਦੁਸ਼ਮਣ ਆ ਜਿਨ੍ਹਾਂ ਨੇ ਪੰਜਾਬ ਦੇ ਅਨੇਕਾਂ ਨੌਜਵਾਨਾਂ ਦੇ ਮੁਕਾਬਲੇ ਬਣਾਏ ਆ।
ਹੂੰ
ਫਿਰ ਉਹ ਤਿੰਨ ਪਾਰਟੀਆਂ ਦੇ ਜਿਹੜੇ ਚਹੇਤੇ ਹੁੰਦੇ ਆ, ਜਿਹੜੇ ਆਪਣੇ ਆਪ ਨੂੰ ਮੋਢੀ ਖਵਾਉਂਦੇ ਹੁੰਦੇ ਆ, ਜਾਂ ਉਹਨਾਂ ਦੇ ਵਿੱਚ ਮਤਲਬ ਕਹਿ ਦਿਓ ਵੀ ਆਪਣੇ ਆਪ ਨੂੰ ਬਹੁਤ ਤਕੜਾ ਕਹਿੰਦੇ ਵੀ ਅਸੀਂ ਆਪਦੇ ਬਾਪ ਨੂੰ ਮਾੜਾ ਸੁਣ ਸਕਦੇ ਹਾਂ ਪਰ ਸਾਡੀ ਪਾਰਟੀ ਨੂੰ ਮਾੜਾ ਨਾ ਕੋਈ ਬੋਲੇ, ਮੇਰੇ ਉਹ ਵੀ ਦੁਸ਼ਮਣ ਆ।
ਹੂੰ ਹੂੰ ਹੂੰ
ਤਾਂ ਇਹਨਾਂ ਦੇ ਇਨਾਮ ਵਜੋਂ ਮੈਨੂੰ ਕਿਤੇ ਨਾ ਕਿਤੇ ਸਾਡੇ ਆਪਣੇ ਵੱਲੋਂ ਸੁਣਨਾ ਪੈਂਦਾ, ਯਾਰ ਅਸੀਂ ਸੈਟਿੰਗਾਂ 'ਚ ਪੈ ਗਏ।
ਹੂੰ।
ਤਾਂ ਇਹ ਚੀਜ਼ਾਂ ਮੈਂ ਉੱਥੇ ਉਹ ਰੀਅਲਾਈਜ਼ ਕਰਦਾ ਕਿ ਜਿਹੜੇ ਬੰਦੇ ਨਹੀਂ ਤੁਰੇ ਸੀ ਉਹ ਬੈਸਟ ਆ, ਉਹ ਚੰਗੇ ਆ, ਉਹ ਕਿਉਂਕਿ ਉਹ ਇੱਕ ਪਾਸੇ ਤੱਕ ਰਹਿ ਗਏ ਨਾ।
ਅੱਛਾ। ਹੂੰ। ਨਿਰਾਸ਼ਾ ਹੁੰਦੀ ਹੈ ਕਿਤੇ ਨਾ ਕਿਤੇ।
ਹਾਂ, ਨਿਰਾਸ਼ਾ ਸਾਡੇ ਆਪਦਿਆਂ ਵੱਲੋਂ ਦਿੱਤੀ ਜਾਂਦੀ ਆ, ਪਰ ਮੈਂ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਜਿਹੜੇ ਲੋਕਾਂ ਨੇ ਨਿਰਾਸ਼ਾ ਦੇਣ ਵਾਲੇ ਬੰਦੇ ਬਹੁਤ ਥੋੜ੍ਹੇ ਹੁੰਦੇ ਆ, ਸਹਿਯੋਗ ਦੇਣ ਵਾਲੇ ਬਹੁਤ ਆ। ਦੇਖੋ, ਇਕੱਲਾ ਵਿਅਕਤੀ ਕੁਛ ਨਹੀਂ ਹੁੰਦਾ। ਮੈਂ 2 ਸਾਲ ਸੜਕ 'ਤੇ ਬੈਠਾ ਰਿਹਾ, ਉਸ ਸਮੇਂ ਕਿਸੇ ਦਾ ਕੋਈ ਕੇਸ ਨਹੀਂ ਚੱਲਦਾ ਸੀ, ਇਹਨਾਂ ਵੱਲੋਂ ਕੀਤੀਆਂ ਹੋਈਆਂ ਜਾਂਚਾਂ ਖਾਰਜ ਹੋ ਜਾਂਦੀਆਂ।
ਹੂੰ ਹੂੰ
ਮੈਂ ਅੱਜ ਵੀ ਇਹੀ ਕਹਿੰਦਾ ਵੀ ਇਹਨਾਂ ਦੇ ਕਾਨੂੰਨ 'ਚੋਂ, ਇਸ ਭਾਰਤੀ ਸਿਸਟਮ ਦੇ ਢਾਂਚੇ 'ਚੋਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ, ਨਾ ਅੱਜ ਤੱਕ ਮਿਲਿਆ।
ਹੂੰ ਹੂੰ
ਮੈਂ ਇਹਨਾਂ ਨੂੰ ਇੱਕ ਇਹੀ ਗੱਲ ਦਾ ਚੈਲੰਜ ਕਰਦਾ ਕਿ ਅਸੀਂ ਤੁਹਾਡੇ ਢਾਂਚੇ ਨੂੰ ਅਪਣਾ ਕੇ ਜੋ ਕਾਰਵਾਈਆਂ ਕਰ ਰਹੇ ਹਾਂ, ਜਿਵੇਂ ਸਾਨੂੰ ਇਹ, ਜਿਵੇਂ ਇੱਕ ਐਗਜ਼ਾਮਪਲ ਦਿੰਦਾ ਮੈਂ, ਕਹਿੰਦੇ ਬੰਦੀ ਸਿੰਘ ਬਾਹਰ ਆ ਸਕਦੇ ਸੀ ਜੇ ਉਹਨਾਂ ਦੀਆਂ ਪੈਰਵਾਈਆਂ ਕੀਤੀਆਂ ਹੁੰਦੀਆਂ।
ਹੂੰ ਹੂੰ
ਮੈਂ ਉੱਥੇ ਇਹਨਾਂ ਨੂੰ ਇਹੀ ਚੈਲੰਜ ਦਿੱਤਾ ਵੀ ਚਲੋ ਉਹਨਾਂ ਦੀਆਂ ਪੈਰਵਾਈਆਂ ਨਹੀਂ ਕੀਤੀਆਂ, ਉਹ 40 ਸਾਲ ਦੇ ਬੰਦ ਰੱਖੀ ਬੈਠੇ ਤੁਸੀਂ, ਪਰ ਸਾਡੇ ਤੋਂ ਬੰਦੇ ਮਰੇ ਆ, 302 ਦੀ ਧਾਰਾ ਸਿੱਧੀ ਸਿੱਧੀ ਆ।
ਹੂੰ
ਬਾਕੀ ਜਿਹੜੇ ਤੁਹਾਡੇ ਕਾਨੂੰਨ ਦੀ ਧਾਰਾ, ਕੋਈ ਵਰਦੀ ਦੀ ਉਲੰਘਣਾ, ਕੋਈ ਵੈਪਨ ਯੂਜ਼ ਕਰਨ ਦੀ ਉਲੰਘਣਾ ਵਾਲੇ, ਉਹ ਵੱਖਰੇ ਆ।
ਹੂੰ
ਅਸੀਂ ਸਿੱਧੀ 302 ਦੀ ਗੱਲ ਕਰ ਲਈਏ, ਸਾਡੇ ਬੰਦੇ ਮਰੇ ਆ 302 ਦੇ ਵਿੱਚ। ਆਮ ਕੋਈ ਮਰਡਰ ਹੋ ਜੇ, ਜ਼ਮੀਨ ਨੂੰ ਲੈ ਕੇ, ਵਿਵਾਦ ਨੂੰ ਲੈ ਕੇ ਮਰਡਰ ਹੋ ਜੇ, ਤਾਂ ਮੈਨੂੰ ਲੱਗਦਾ ਉਹਨੂੰ 5 ਸਾਲ 4 ਸਾਲ ਜ਼ਮਾਨਤ ਨਹੀਂ ਮਿਲਦੀ।
ਹੂੰ
ਸਾਡੇ 302 ਦੇ ਵਿੱਚ ਤੁਹਾਡੀ ਸ਼ਰੇਆਮ ਰਾਈਫਲ 'ਚ ਗੋਲੀਆਂ ਨਿਕਲੀਆਂ, ਤੁਹਾਡੇ ਪਿਸਟਲਾਂ 'ਚ ਗੋਲੀਆਂ ਨਿਕਲ ਕੇ ਸਾਡੇ ਬੰਦੇ ਮਰੇ ਆ। 2-2 ਮਹੀਨੇ ਬਾਅਦ ਤੁਹਾਡੇ ਬੰਦੇ ਬਾਹਰ ਆਏ ਹੋਏ ਆ, ਜ਼ਮਾਨਤਾਂ 'ਤੇ ਆਏ ਹੋਏ ਆ।
ਹੂੰ
ਸੋ ਸਾਡੇ ਲਈ ਦੂਹਰਾ ਮਾਪਦੰਡ ਆ ਨਾ। ਇਸ ਕਾਨੂੰਨ ਨੇ 10 ਸਾਲ ਬਰਬਾਦ ਕੀਤੇ ਆ, 10 ਸਾਲ ਦੇ ਵਿੱਚ ਦੋਸ਼ੀਆਂ ਨੂੰ ਸ਼ਹਿ ਦਿੱਤੀ ਆ। ਅੱਜ ਵੀ ਹਾਸੋਹੀਣੀ ਗੱਲ ਹੈ ਕਿ ਉਹਨਾਂ ਦੋਸ਼ੀਆਂ ਦੀਆਂ ਐਪਲੀਕੇਸ਼ਨ ਤੇ ਸੁਣਵਾਈਆਂ ਹੋ ਰਹੀਆਂ ਕੋਰਟਾਂ ਦੇ ਵਿੱਚ, ਜਿਹੜੇ ਕਹਿੰਦੇ ਆ ਵੀ ਫਰੀਦਕੋਟ ਦੇ ਵਿੱਚ ਕੇਸ ਨਹੀਂ ਚੱਲਣਾ ਚਾਹੀਦਾ, ਸਾਨੂੰ ਇੱਥੇ ਖਤਰਾ, ਇਹ ਕੇਸ ਨੂੰ ਟਰਾਂਸਫਰ ਕਰਕੇ ਚੰਡੀਗੜ੍ਹ ਕੀਤਾ ਜਾਵੇ। ਸੋ ਅੱਜ ਵੀ ਉਹਨਾਂ ਦੀਆਂ ਐਪਲੀਕੇਸ਼ਨ ਤੇ ਸੁਣਵਾਈ ਹੋਈ ਹੈ।
ਅੱਛਾ। ਹੂੰ
ਸੋ ਇਹ ਜਿਹੜਾ ਸਾਡਾ ਇੱਕ ਇਸ ਕਾਨੂੰਨ ਨੂੰ ਚੈਲੰਜ ਆ, ਤੇ ਮੈਂ ਤਮਾਮ ਉਹਨਾਂ ਲੋਕਾਂ ਦੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ।
ਹੂੰ
ਉਹਨਾਂ ਦੇ ਸਾਥ ਸਦਕਾ ਹੀ ਅਸੀਂ ਉਹਨਾਂ ਨੂੰ ਨੋਮੀਨੇਟ ਕਰਾ ਸਕੇ ਹਾਂ, ਕਿਉਂਕਿ 2 ਸਾਲ ਮੋਰਚਾ ਚੱਲਿਆ, ਤਕਰੀਬਨ 16 ਦਸੰਬਰ 2021 ਤੋਂ ਸ਼ੁਰੂ ਹੋਇਆ ਤੇ 2024 ਜਨਵਰੀ ਦੇ ਵਿੱਚ ਆਪਾਂ ਉਹਨੂੰ ਜਿਹੜਾ ਸਮਾਪਤ ਕੀਤਾ ਸੀ।
ਹੂੰ
ਉਹ ਇਹ ਸੀਗਾ ਕਿ ਜਿਹੜੇ ਲੋਕ ਇਹਦੇ 'ਚ ਇਨਵੋਲਵ ਆ, ਚਾਹੇ ਉਸ ਸਮੇਂ ਦੀ ਸਰਕਾਰ ਹੈ, ਚਾਹੇ ਉਸ ਸਮੇਂ ਦੇ ਵੱਡੇ ਪੁਲਿਸ ਮੁਲਾਜ਼ਮ ਆ, ਚਾਹੇ ਪੋਲੀਟੀਕਲ ਆ, ਉਹਨਾਂ ਦੇ ਨਾਂ ਆਉਣੇ ਜ਼ਰੂਰੀ ਆ, ਤੇ ਉਹ ਅੱਜ ਆਏ ਵੀ ਆ।
ਹੂੰ ਹੂੰ ਹੂੰ
ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸਰਸੇ ਵਾਲਾ, ਗੋਲੀਕਾਂਡ ਦੇ ਵਿੱਚ ਉਸ ਸਮੇਂ ਦੀ ਸਰਕਾਰ ਦੋਸ਼ੀ ਆ, ਉਹਨਾਂ ਦੇ ਨਾਂ ਆਏ ਆ।
ਹੂੰ
ਉਸ ਸਮੇਂ ਦਾ DGP ਦੋਸ਼ੀ ਆ, IG ਜਾਂ ਜਿਹੜਾ SSP Charanjit Sharma, ਹੋਰ ਵੀ ਕਈ ਨਾਮ ਆ ਜਿਹੜੇ ਆਏ ਆ।
ਹੂੰ ਹੂੰ
ਪਰ ਉੱਥੇ ਅੱਜ ਦੀ ਸਰਕਾਰ ਦਾ ਰੋਲ ਕੀ ਰਹਿੰਦਾ? ਸ਼ੱਕੀ ਜਾਪਦਾ। ਅੱਜ ਦੀ ਸਰਕਾਰ ਉਹਨਾਂ ਦੋਸ਼ੀਆਂ ਦੇ ਨਾਲ ਮਿਲੀ ਜਾਪਦੀ ਆ, ਕਿਉਂਕਿ ਜਿਹੜੀਆਂ ਕਾਰਵਾਈਆਂ ਲੋਕਾਂ ਨੇ ਦਬਾਅ ਪਾ ਕੇ ਕਰਾ ਲਈਆਂ, ਉਹਨਾਂ ਦੇ ਨਾਂ ਨੋਮੀਨੇਟ ਕਰਾ ਲਏ ਆ, ਉਹ ਹੋ ਗਏ ਆ।
ਹੂੰ ਉਹ ਹੋ ਗਿਆ, ਹਾਂ।
ਪਰ ਉਸ ਤੋਂ ਬਾਅਦ ਜਿਹੜਾ ਅੱਗੇ ਸਰਕਾਰ ਦੀ ਕਾਰਗੁਜ਼ਾਰੀ ਸੀ, ਹੋਣੇ ਚਾਹੀਦੇ ਸੀਗੇ ਵੀ ਸਰਕਾਰ ਆਪਣੇ ਵਕੀਲ ਚੰਗੇ ਖੜਾਉਂਦੀ, ਸਰਕਾਰ ਆਪਣੇ ਵਕੀਲਾਂ ਦਾ ਇੱਕ ਪੈਨਲ ਬਣਾ ਕੇ ਇਹਨੂੰ ਫਾਸਟ ਟਰੈਕ ਕਰਦੀ।
ਹੂੰ
ਜਿਵੇਂ 24 ਘੰਟਿਆਂ ਦਾ ਲੋਕਾਂ ਨੂੰ ਲਾਰਾ ਲਾ ਕੇ ਆਏ ਸੀ ਇਹ, ਤਾਂ ਘੱਟੋ ਘੱਟ ਸਾਲ ਡੇਢ ਸਾਲ 'ਚ ਇਨਸਾਫ ਦੇ ਦਿੰਦੇ।
ਹੂੰ ਹੂੰ
ਉੱਥੇ ਚੰਗਾ ਪੈਨਲ ਕੋਈ 2-4 ਮਹੀਨਿਆਂ 'ਚ ਉਸ ਕੇਸ ਦਾ ਸਾਰੇ ਦਾ ਨਿਬੇੜਾ ਕੀਤਾ ਜਾਂਦਾ।
ਹੂੰ
ਪਰ ਉੱਥੇ ਸਰਕਾਰ ਅੱਜ ਕੀ ਕਰਦੀ ਆ? ਅੱਜ ਉਹਨਾਂ ਦੀਆਂ ਦੋਸ਼ੀਆਂ ਦੀਆਂ ਐਪਲੀਕੇਸ਼ਨਾਂ 'ਤੇ ਸੁਣਵਾਈਆਂ ਕਰਾਉਂਦੀ ਆ, ਆਪਦੇ ਵਕੀਲਾਂ ਨੂੰ ਚੁੱਪ ਰਹਿਣ ਲਈ ਕਹਿੰਦੀ ਆ ਤੇ ਦੋਸ਼ੀਆਂ ਨੂੰ ਬਚਾਉਂਦੀ ਆ।
ਹੂੰ ਬਿਲਕੁਲ, ਹਾਂ, ਤੁਹਾਡੀ ਇਹ ਗੱਲ ਬਿਲਕੁਲ ਸਹੀ ਹੈ, ਕਿਉਂਕਿ 24 ਘੰਟਿਆਂ ਦੇ ਵਿੱਚ ਬੇਅਦਬੀ ਦੀ ਇਨਸਾਫ ਦੀ ਗੱਲ ਖੁਦ ਸੀਐਮ ਭਗਵੰਤ ਮਾਨ ਨੇ ਉਸ ਸਮੇਂ ਕਹੀ ਸੀ।
ਇਹਨਾਂ ਦੇ ਕੌਮੀ ਕਨਵੀਨਰ ਨੇ ਵੀ ਕਹੀ ਸੀ।
ਹਾਂ, ਉਹਨਾਂ ਨੇ ਵੀ ਬਿਲਕੁਲ ਕਹੀ ਸੀ। ਅੱਛਾ, ਇੱਥੇ ਜਦੋਂ ਤੁਸੀਂ ਗੱਲ ਕੀਤੀ 2021 ਚ ਤੁਸੀਂ ਮੋਰਚੇ ਤੇ ਬਹਿੰਦੇ ਹੋ, ਉਦੋਂ ਪਹਿਲਾਂ 5 ਸਾਲ ਕਿੰਨੀ ਕੁ ਕੋਸ਼ਿਸ਼ ਹੈ ਜਿਹੜੀ ਉਹ, ਜਾਂ ਉਮੀਦ ਕਿੰਨੀ ਕੁ ਸੀ ਕਿ ਸਾਨੂੰ ਇਨਸਾਫ ਹੈ ਜਿਹੜਾ ਉਹ ਮਿਲ ਜੂਗਾ, ਜਾਂ ਮਤਲਬ ਬਿਨਾਂ ਧਰਨਿਆਂ ਤੋਂ, ਬਿਨਾਂ ਪ੍ਰੋਟੈਸਟ ਤੋਂ, ਬਿਨਾਂ ਕਿਸੇ ਦਬਾਅ ਤੋਂ ਸਰਕਾਰ ਆਪਦਾ ਕੰਮ ਕਰੂਗੀ, ਪ੍ਰਸ਼ਾਸਨ ਆਪਦਾ ਕੰਮ ਕਰੂਗੀ, ਲੱਗਦਾ ਸੀ ਕਿ ਨਹੀਂ ਲੱਗਦਾ ਸੀ?
ਬਿਲਕੁਲ। ਨਹੀਂ ਦੇਖੋ, ਨਹੀਂ, ਇਹ ਨਹੀਂ ਕਰ ਸਕਦੇ, ਇਹ ਕਦੇ ਨਹੀਂ ਹੋਊਗਾ। ਸਾਡੇ ਕੋਲੇ ਹਮੇਸ਼ਾ ਐਗਜ਼ਾਮਪਲਸ ਪਈਆਂ। ਜੇ ਤੁਸੀਂ ਕਹੋਗੇ ਨਾ ਵੀ ਮਤਲਬ 1984 ਦੀ ਆਪਾਂ ਗੱਲ ਕਰੀਏ ਤਾਂ ਉਦੋਂ ਤੋਂ ਚੱਲਦਾ ਆ ਰਿਹਾ ਬੇਅਦਬੀ ਨੂੰ ਆਪਾਂ, ਮੈਂ ਥੋੜ੍ਹਾ ਜਿਹਾ ਕਲੈਰੀਫਿਕੇਸ਼ਨ ਦੇਵਾਂ।
ਹੂੰ
ਬੇਅਦਬੀ 84 ਦੇ ਵਿੱਚ, 78 ਦੇ ਵਿੱਚ ਹੋਈ ਸੀ, ਭਨੇਰੇ ਵਾਲੇ ਨੇ ਕੀਤੀ ਸੀ।
ਹੂੰ ਹਾਂਜੀ।
ਤੁਸੀਂ ਇਹਨੂੰ ਦੇਖੋ ਵੀ ਬੇਅਦਬੀ 78 ਦੇ ਵਿੱਚ ਜਿਹੜਾ ਕਨਸੈਪਟ ਭਨੇਰੇ ਵਾਲੇ ਨੇ ਕੀਤਾ ਸੀਗਾ ਵੀ ਸੱਤ ਸਿਤਾਰੇ ਸਾਜੇ, ਆਪਦਾ ਉਹਨੇ ਉਹ ਜਲਪਣੀ ਜਿਹਾ ਬਣਾਇਆ, ਸਤਾਰੇ ਸਾਜੇ, ਫੇਰ ਹੀ ਜਾ ਕੇ ਮਤਲਬ ਉਹਦਾ ਜਿਹੜਾ ਸੋਧਾ ਲਾਇਆ ਗਿਆ, ਫੇਰ ਹੀ ਉਹ ਠੱਲ ਪਈ।
ਹੂੰ ਹੂੰ ਹੂੰ
ਉਹੀ 2007 ਦੇ ਵਿੱਚ ਸਰਸੇ ਵਾਲਾ ਕਰਦਾ ਸਲਾਦਪੁਰੇ, ਪੋਸ਼ਾਕ ਵੀ ਪਾਉਂਦਾ, ਉਹ ਆਪਣੇ ਆਪ ਨੂੰ ਗੁਰੂ ਸਮਝਦਾ, ਗੁਰਤਾ ਗੱਦੀ ਦੇ ਬਰਾਬਰ ਇਹ ਗੁਰੂ ਦੀ ਪੋਸ਼ਾਕ ਪਾਉਂਦਾ, ਫਰਕ ਕੋਈ ਨਹੀਂ ਰਿਹਾ।
ਹੂੰ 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 ਹੂੰ
ਉਹ ਸੱਤ ਸਤਾਰੇ ਸਾਜਦਾ, ਇਹ ਵੀ ਸੱਤ ਸਤਾਰੇ ਆਪਦੇ ਬਣਾਉਂਦਾ ਇੱਥੇ, ਇਹ ਵੀ ਆਪਦਾ ਉਹ ਕੋਈ ਪਾਣੀ ਤਿਆਰ ਕਰਦਾ, ਇਹ ਵੀ ਉਹਨੂੰ ਸਤਾਰਿਆਂ ਨੂੰ ਪਿਆਉਂਦਾ, ਇਹ ਕਹਿੰਦਾ ਵੀ ਮੈਂ ਆਪ ਵੱਖਰਾ ਗੁਰੂ ਇੱਕ।
ਹੂੰ ਹੂੰ
ਸੋ ਉਹ ਸੇਮ ਕਨਸੈਪਟ ਸਿਸਟਮ ਵੱਲੋਂ ਤਿਆਰ ਕੀਤਾ ਗਿਆ।
ਹੂੰ
ਉਸ ਸਮੇਂ ਉਹ ਸਰਕਾਰੀ ਨੂੰ ਤਿਆਰ ਕੀਤਾ ਗਿਆ, 1984 ਹੋਇਆ।
ਹੂੰ
ਅੱਜ 2007 ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ ਤੇ 2015 ਚ ਬਰਗਾੜੀ ਕਾਂਡ ਹੋਇਆ, ਬੇਅਦਬੀ ਕਾਂਡ ਹੋਇਆ, ਗੋਲੀ ਕਾਂਡ ਹੋਇਆ।
ਬਰਗਾੜੀ ਕਾਂਡ ਹੋ ਗਿਆ। ਬਿਲਕੁਲ। ਹੂੰ
ਸੋ ਇਹ ਸਾਨੂੰ ਸਮਝਣ ਦੀ ਲੋੜ ਆ, ਇਹ ਸਿਸਟਮ ਸਮੇਂ-ਸਮੇਂ ਤੇ ਆਪਣੇ ਬੰਦੇ ਪੈਦਾ ਕਰਦਾ, ਸਾਡੀਆਂ ਧਾਰਮਿਕ ਭਾਵਨਾਵਾਂ ਦੇ ਉੱਤੇ ਠੇਸ ਪਹੁੰਚਾਉਣ ਦੇ ਲਈ ਸਾਡਾ DNA check ਕਰਦਾ।
ਹੂੰ
ਉਸ ਸਮੇਂ ਵੀ DNA check ਕੀਤਾ ਗਿਆ ਕਿ ਵਾਕਈ ਪੰਜਾਬੀ ਆ ਕਿ ਕੋਈ ਹੋਰ ਆ। ਜੇ ਕੋਈ ਹੋਰ ਹੁੰਦੇ ਤਾਂ ਚੁੱਪ ਰਹਿ ਜਾਂਦੇ। ਉਹੀ ਚੀਜ਼ ਹੁਣ ਸੀ ਵੀ ਜੇ ਪੰਜਾਬੀ ਨਾ, ਇਹ ਅੱਜ ਸਮੇਂ ਦੇ ਹਿਸਾਬ ਨਾਲ ਇਹ ਵੱਖਰੇ ਤਰੀਕੇ 'ਚ DNA ਬਦਲ ਰਹੇ ਆ। ਇਹ ਪੰਜਾਬ ਦੇ ਲੋਕਾਂ ਨੂੰ ਇੱਕ ਬਾਹਰ ਦੀ ਤਰਲੋ ਮੱਛੀ ਦੇ ਕੇ ਬਾਹਰ ਭੇਜ ਰਹੇ ਆ।
ਹੂੰ
ਸੋ ਸਾਡੀ ਆਉਣ ਵਾਲੀ ਜਨਰੇਸ਼ਨ ਆ, ਸਾਡੇ ਲਈ ਸਵਾਲ ਖੜ੍ਹੇ ਕਰ ਰਹੇ ਆ ਵੀ ਉਹ ਜਿਹੜੀ ਜਨਰੇਸ਼ਨ ਨੂੰ 12ਵੀਂ ਕਲਾਸ ਤੋਂ ਬਾਅਦ ਪੰਜਾਬ ਦਾ ਇਤਿਹਾਸ ਪਤਾ ਲੱਗਣਾ ਸੀ, ਸਾਡੇ ਪੁਰਖਿਆਂ ਦਾ ਪਤਾ ਲੱਗਣਾ ਸੀ, ਅੱਜ ਉਹਨਾਂ ਨੂੰ ਅਸੀਂ ਹਾਲੇਲੂਇਆ ਵਾਲੇ ਬਣਾ ਰਹੇ ਹਾਂ।
ਹੂੰ
ਸਾਨੂੰ ਬਹੁਤ ਸ਼ਰਮਨਾਕ ਗੱਲਾਂ ਇੱਥੇ ਸਾਹਮਣਾ ਕਰਨਾ ਪੈਂਦਾ ਕਿ ਜਲੰਧਰ ਦੇ ਵਿੱਚ, ਜਾਂ ਮੈਂ ਦੁਆਬੇ ਏਰੀਏ ਦੀ ਗੱਲ ਕਰੂੰਗਾ, ਗਾਤਰੇ ਪਾ ਕੇ ਲੋਕ ਚਰਚ 'ਚ ਜਾ ਰਹੇ ਆ, ਕਦੇ ਕਰਸੂੜ ਕਰਾਉਣ ਦੀ ਗੱਲ ਕਰਦੇ ਆ, ਕਦੇ ਕਦੇ ਪੰਜਾਬ ਦੇ ਵਿੱਚ ਇਹ ਉਹਦੇ ਥਾਂ ਦੇਖੋ ਤੁਸੀਂ ਮਤਲਬ ਬਗਰਲਾ ਕੇ ਧਰਮ ਤਬਦੀਲ ਦੀ ਗੱਲ ਕਰਦੇ ਆ, ਪਰ ਜਿਹੜਾ ਸੱਚਾ ਸਿੱਖ ਆ ਉਹ ਇੱਧਰ ਨਹੀਂ ਜਾਊਗਾ।
ਹੂੰ ਹੂੰ
ਅੱਜ ਵੀ ਪੰਜਾਬ ਦੇ ਵਿੱਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਵਾਰਸ ਬੈਠੇ ਆ। ਅੱਜ ਵੀ ਪੰਜਾਬ ਦੇ ਵਿੱਚ ਸਾਡੀ ਸਿੱਖੀ ਨੂੰ, ਸਾਡੇ ਗੁਰੂਆਂ ਨੂੰ ਪਿਆਰ ਕਰਨ ਵਾਲੇ ਸਿੱਖ ਬੈਠੇ ਆ। ਪਰ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਇਹ ਚੱਲਦੀਆਂ ਰਹਿੰਦੀਆਂ। ਇਹਨਾਂ ਨੂੰ ਪਰਦਾ ਫਾਸ਼ ਕਰਨ ਦੇ ਲਈ ਜਾਂ ਇਹਨਾਂ ਨੂੰ ਟੱਕਰ ਦੇਣ ਦੇ ਲਈ ਮੈਂ ਨੌਜਵਾਨੀ ਨੂੰ ਕਹੂੰਗਾ ਅੱਗੇ ਆਉਣਾ ਪਊਗਾ। ਸਾਨੂੰ ਸਾਡੇ ਇਤਿਹਾਸ ਬਾਰੇ ਝਾਕ ਮਾਰਨੀ ਪਊਗੀ, ਸਾਨੂੰ ਸਾਡੇ ਪੁਰਖਿਆਂ ਤੋਂ ਸਿੱਖ ਕੇ ਸਾਡੇ ਇਤਿਹਾਸ ਦੀ ਗੱਲ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣੀ ਪਊ।
ਹੂੰ ਜੀ, ਤੁਸੀਂ ਇਹਦੇ ਵਿੱਚ ਵਿਦੇਸ਼ ਦਾ ਜ਼ਿਕਰ ਕੀਤਾ। ਜ਼ਿਆਦਾਤਰ ਨੌਜਵਾਨ ਇਹ ਕਹਿ ਦਿੰਦੇ ਆ ਕਿ ਆਰਥਿਕ ਸਥਿਤੀ ਹੈ ਜਿਹੜੀ ਘਰ ਦੀ ਸੁਧਾਰਨ ਦੇ ਲਈ ਅਸੀਂ ਵਿਦੇਸ਼ ਜਾਂਦੇ ਹਾਂ, ਜਾਂ ਅਸੀਂ ਕੁਝ ਸਮੇਂ ਦੇ ਲਈ ਵਿਦੇਸ਼ ਜਾਣਾ ਹੈ, ਉਸ ਤੋਂ ਬਾਅਦ ਆਪਦੇ ਪਰਿਵਾਰ ਸਮੇਤ ਅਸੀਂ।
ਨਹੀਂ ਜਾਓ, ਮੈਂ ਕਹਿੰਦਾ ਜਾਓ, ਜੰਮ ਜੰਮ ਜਾਓ, ਇਨਵੈਸਟ ਪੰਜਾਬ 'ਚ ਕਰੋ, ਪੰਜਾਬ 'ਚ ਆਪਣਾ ਬਣਾਓ। ਪਰ ਮੈਂ ਅੱਜ ਦੇ ਸਥਿਤੀ ਦੀ ਗੱਲ ਕਰਾਂ, ਅੱਜ ਦਾ ਨੌਜਵਾਨ ਇੱਥੋਂ ਨਾਲੋਂ ਵੱਧ ਕਰਜ਼ਾਈ ਬਾਹਰ ਹੈ।
ਹੂੰ ਹੂੰ
40 ਲੱਖ ਲਾ ਕੇ ਤੁਸੀਂ ਜਾਂਦੇ ਹੋ, ਆਪਦਾ ਪਰਿਵਾਰ ਕਰਜ਼ਾਈ ਕਰਕੇ ਉੱਥੇ ਜਾ ਕੇ ਤੁਸੀਂ ਕਰੋੜਾਂ ਦੇ ਲੋਨ ਚੱਕਦੇ ਹੋ, ਤਾਂ ਫਿਰ ਤੁਸੀਂ ਸੁਖਾਲੇ ਕਿਵੇਂ ਹੋਗੇ?
ਹੂੰ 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 ਨਹੀਂ ਹੋਣਾ।
ਇੱਥੇ ਤੁਸੀਂ ਆਪਦਾ 10-15 ਲੱਖ ਲਾ ਕੇ ਕੰਮ ਵੀ ਖੜਾ ਕਰ ਸਕਦੇ ਹੋ।
ਹੂੰ
ਖੇਤੀ ਕਰੋ ਆਪਦੀ, ਮਤਲਬ ਜੇ ਆਪਾਂ ਡਿਪੈਂਡਡ ਖੇਤੀ ਕਰਦੇ ਹਾਂ ਤਾਂ ਉਹਦੇ 'ਚ ਨੁਕਸਾਨ ਆ, ਜੇ ਆਪ ਕਰਦੇ ਹਾਂ ਮੈਨੂੰ ਲੱਗਦਾ ਨਹੀਂ ਨੁਕਸਾਨ ਆ।
ਹੂੰ ਕੀਤੀ ਨਹੀਂ, ਬਿਲਕੁਲ, ਹਾਂ।
ਸਾਡੇ ਪੁਰਖਿਆਂ ਨੇ ਕਿਹੜਾ ਕੀਤੀ ਨਹੀਂ, ਸਾਡਿਆਂ ਨੇ ਕਿਹੜਾ ਉਸ ਸਮੇਂ ਮਤਲਬ ਆਪਣਾ ਇੱਕ ਕਿੱਲਿਆਂ ਤੋਂ 10-10 ਕਿੱਲੇ ਬਣਾਈ ਨਹੀਂ। ਸੋ ਇਹ ਸਾਡੇ 'ਚ ਇੱਕ ਹੋੜ ਆ, ਸਾਡੇ 'ਚ ਇੱਕ ਇਹ ਦੌੜ ਲੱਗੀ ਹੈ ਵੀ ਅਸੀਂ ਗੁਆਂਢੀ ਨਾਲੋਂ ਨੀਵੇਂ ਨਾ ਰਹਿ ਜਾਈਏ।
ਹੂੰ ਹੂੰ ਹੂੰ
ਸੋ ਅਸੀਂ ਉਸ ਸੰਦਰਭ ਦੇ ਵਿੱਚ ਆਪਣਾ ਆਪ ਖਤਮ ਕਰੀ ਜਾਂਦੇ ਹਾਂ, ਆਪਣੀਆਂ ਆਉਣ ਵਾਲੀਆਂ ਨਸਲਾਂ ਤਬਾਹ ਕਰੀ ਜਾਂਦੇ ਹਾਂ।
ਹੂੰ
ਸਾਡੇ ਨਿਆਣੇ ਅੱਜ ਸਾਡੇ ਘਰਾਂ 'ਚ ਹਿੰਦੀ ਬੋਲਦੇ ਆ, ਤਾਂ ਤੁਸੀਂ ਕੀ ਐਕਸੈਪਟ ਕਰੋਗੇ ਕਿ ਬਾਹਰ ਜਾ ਕੇ ਤੁਹਾਡੀ ਭਾਸ਼ਾ ਬੋਲਣਗੇ?
ਕਦੇ ਵੀ ਨਹੀਂ।
ਇਹ ਚੀਜ਼ਾਂ ਸਾਨੂੰ ਇਹ ਸਿਸਟਮ ਵੱਲੋਂ ਧੱਕੀਆਂ ਜਾ ਰਹੀਆਂ।
ਹੂੰ
ਹਾਂ, ਰਹੀ ਗੱਲ ਇੱਥੇ ਬੇਅਦਬੀਆਂ ਦੀ ਆਈ ਹੈ, ਜਿਹੜੀ ਆਪਾਂ ਜਿਹੜੇ ਵਿਸ਼ੇ 'ਤੇ ਚੱਲੇ ਸੀ, ਇਹ ਪੰਜਾਬ ਦੇ ਵਿੱਚ ਲਾਂਬੂ ਲਾਉਣ ਲਈ ਇਹਨਾਂ ਵੱਲੋਂ ਕੀਤਾ ਜਾਂਦਾ, ਨਵੇਂ ਨਵੇਂ ਢੰਗ ਬਣਾਏ ਜਾਂਦੇ ਆ। ਸਾਨੂੰ ਇਹ ਸਮਝਣ ਦੀ ਲੋੜ ਆ, ਸਾਨੂੰ ਇਹਨਾਂ ਦਾ ਟਾਕਰਾ ਕਰਨ ਦੀ ਲੋੜ ਆ।
ਹੂੰ
ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਕਿ ਅਸੀਂ ਇਹਨਾਂ ਨੂੰ ਚੈਲੰਜ ਇਸ ਗੱਲ ਦਾ ਕੀਤਾ ਹੋਇਆ ਕਿ ਇਹਨਾਂ ਨੇ ਇਨਸਾਫ ਨਹੀਂ ਕਰਨਾ। ਇਨਸਾਫ ਕਰਨ ਦੇ ਲਈ ਸਿੱਖਾਂ ਨੂੰ ਆਪ ਹੀ ਅੱਗੇ ਆਉਣਾ ਪਊਗਾ ਜਾਂ ਸਿੱਖਾਂ ਨੂੰ ਉਸ ਢਾਂਚੇ 'ਚ ਬੈਠਣਾ ਪਊਗਾ ਜਿਹੜੇ ਕਾਨੂੰਨ ਦੇ ਵਾਸਤੇ ਪਾ ਕੇ ਲੋਕਾਂ ਨੂੰ ਇਹ ਕਹਿੰਦੇ ਆ। ਸੋ ਕਹਿਣ ਤੋਂ ਭਾਵ ਸਾਨੂੰ ਗੁਰੂ ਰਾਮਦਾਸ ਦੇ ਸਿਧਾਂਤ, ਮੀਰੀ ਪੀਰੀ ਦੇ ਸਿਧਾਂਤਾਂ ਦੇ ਤਹਿਤ ਚੱਲਣਾ ਪਊਗਾ।
ਹੂੰ ਸਾਡੀ ਹੂੰ
ਸਾਨੂੰ ਉੱਥੇ ਮੀਰੀ ਪੀਰੀ ਦੀ ਗੱਲ ਆ ਜਿਹੜੀ ਕਰਨੀ ਪਊਗੀ, ਰਾਜ ਦੀ ਗੱਲ ਵੀ ਕਰਨੀ ਪਊਗੀ ਸਾਨੂੰ, ਕਿਉਂਕਿ ਸਾਡੇ ਤਾਂ ਗੁਰੂਆਂ ਦਾ ਸੰਕਲਪ ਆ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਹੂੰ ਹੂੰ
ਸੋ ਸਾਨੂੰ ਰਾਜ ਭਾਗ ਲਈ ਅੱਗੇ ਆਉਣਾ ਪਊਗਾ, ਸਾਨੂੰ ਇਹਨਾਂ ਦੇ ਢਾਂਚੇ 'ਚ ਬੈਠਣਾ ਪਊਗਾ। ਤਾਂ ਜਿਹੜੇ ਕਾਨੂੰਨ ਬਣਾਉਣ ਵਾਲੇ ਆ, ਜੇ ਉਹਦੇ 'ਚ ਅਸੀਂ ਆਪ, ਮਤਲਬ ਸਾਡਾ ਇੱਕ ਬੰਦਾ ਜਾ ਕੇ ਵੀ ਉੱਥੇ ਬੈਠ ਕੇ ਆਵਾਜ਼ ਚੱਕਦਾ, ਵੱਖਰੀ ਗੱਲ ਆ, ਉਹਦੀ ਸੁਣੀ ਨਾ ਜਾਵੇ ਵੱਖਰੀ ਗੱਲ ਆ, ਪਰ ਸਾਡੀ ਆਵਾਜ਼ ਤਾਂ ਜਾਊਗੀ ਨਾ।
ਹੂੰ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਿੱਥੇ ਸਾਡਾ ਸਿਰ ਨਿਵਦਾ, ਕਿ ਉਹਨਾਂ ਦੇ ਵੱਲੋਂ ਕਦੇ ਇਹਨਾਂ ਮੁੱਦਿਆਂ ਦੇ ਉੱਤੇ ਜਾਂ ਇਹੋ ਜਿਹੇ ਪਰਿਵਾਰਾਂ ਦੇ ਨਾਲ ਨਹੀਂ ਡਟ ਕੇ ਖੜਿਆ ਜਾਂਦਾ, ਜਾਂ ਕੀ ਸਾਡੇ ਫੈਸਲੇ ਜਦੋਂ ਅਕਾਲ ਤਖਤ ਸਾਹਿਬ ਤੋਂ ਹੋਣੇ ਚਾਹੀਦੇ ਹੈ ਤੇ ਕਿਉਂ ਨਹੀਂ ਹੁੰਦੇ? ਇਹਦੇ ਵਿੱਚ ਕੌਣ ਜਿਹੜਾ ਦੋਸ਼ੀ ਹੈ? ਕਿਉਂ ਅਸੀਂ ਸਰਕਾਰਾਂ ਦੇ ਅੰਡਰ ਚੱਲਦੇ ਹਾਂ? ਕਿਉਂ ਸਿੱਖਾਂ ਦੇ ਮਸਲੇ ਸਰਕਾਰਾਂ ਹੱਲ ਕਰਦੀਆਂ?
ਅਸੀਂ ਸਾਡੇ ਦੇਖੋ ਜੀ, ਸਾਡੀ ਮੈਜੋਰਟੀ ਖਤਮ ਕਰਤੀ ਉਹਨਾਂ ਨੇ, ਸਾਨੂੰ ਧੜਿਆਂ 'ਚ ਵੰਡਤਾ, ਉਹਦੇ 'ਚੋਂ ਕਾਮਯਾਬ ਹੋਏ ਆ।
ਹੂੰ
ਜੇ ਸਿੱਖ ਸਿੱਧੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੇ ਤਾਂ ਮੈਨੂੰ ਲੱਗਦਾ ਨਹੀਂ ਗਾ ਉਹ ਪਾਰਟੀ ਵੱਡੀ ਰੱਖਣ। ਮੈਂ ਅੱਜ ਵੀ ਕਹਿੰਦਾ, ਮੈਂ ਅੱਜ ਤੁਹਾਡੇ ਮਾਧਿਅਮ 'ਤੇ ਜਿਹੜੀ ਗੱਲ ਕਰ ਰਿਹਾ, ਮੈਂ ਅਕਾਲੀਆਂ ਨੂੰ ਵੀ ਕਹਿ ਰਿਹਾ, ਕਾਂਗਰਸੀਆਂ ਨੂੰ ਵੀ ਕਹਿ ਰਿਹਾ ਅਤੇ ਆਪ ਵਾਲਿਆਂ ਨੂੰ ਵੀ ਕਹਿ ਰਿਹਾ। ਹੁਣ ਤੁਸੀਂ ਇਹ ਦੇਖੋ ਵੀ ਇਹ 'ਚ ਇਹਨਾਂ ਦੇ ਤਿੰਨਾਂ ਦੇ ਲੋਕ ਆ ਜਿਹੜੇ ਉਹ ਕਹਿਣਗੇ ਵੀ ਇਹ ਤਾਂ ਗਲਤ ਆ। ਕਿਉਂ ਕਹਿਣਗੇ? ਕਿਉਂਕਿ ਮੈਨੂੰ ਕੋਈ ਨਿੱਜੀ ਨਹੀਂ ਮਿਲਿਆ ਹੋਊਗਾ ਉਹਨਾਂ 'ਚੋਂ, ਮੇਰੇ ਨਾਲ ਨਿੱਜੀ ਕੋਈ ਬੈਠਾ ਨਹੀਂ ਹੋਊਗਾ।
ਹੂੰ ਹੂੰ
ਉਹਦਾ ਕਾਰਨ ਸਿਰਫ ਹੋਊਗਾ ਵੀ ਆਪ ਵਾਲੇ ਕਹਿਣਗੇ ਨੇ ਇਹਨਾਂ ਨੇ ਆਪ ਪਾਰਟੀ ਨੂੰ ਮਾੜਾ ਕਹਿ ਤਾ, ਇਹ ਤਾਂ ਗਲਤ ਆ। ਕਾਂਗਰਸ ਵਾਲੇ ਕਹਿਣਗੇ ਇਹਨੇ ਕਾਂਗਰਸ ਨੂੰ ਮਾੜਾ ਕਹਿ ਤਾ, ਤਾਂ ਗਲਤ ਆ।
ਹੂੰ
ਅਕਾਲੀ ਕਹਿਣਗੇ ਇਹਨਾਂ ਨੇ ਅਕਾਲੀਆਂ ਨੂੰ ਮਾੜਾ ਕਹਿ ਤਾ।
ਹੂੰ
ਪਰ ਨਹੀਂ, ਅਸੀਂ ਇੱਕ ਸਿੱਖ ਬਣੀਏ ਗੁਰੂ ਦੇ।
ਹੂੰ ਨਹੀਂ, ਮਤਲਬ ਕਹਿਣ ਤੋਂ ਭਾਵ ਚਲੋ ਠੀਕ ਹੈ, ਜੇ ਕੋਈ ਕਤਲ ਦਾ ਮੁਕੱਦਮਾ ਹੈ, ਕੋਈ ਲੜਾਈ ਝਗੜੇ ਦਾ, ਉਹ ਸਰਕਾਰ ਦੇ ਅੰਡਰ ਬੇਸ਼ੱਕ ਹੱਲ ਹੁੰਦਾ ਰਹੇ, ਪਰ ਜਿਹੜਾ ਬੇਅਦਬੀ ਦਾ ਇਨਸਾਫ ਹੈ ਉਹ ਜ਼ਰੂਰ ਜਿਹੜਾ ਹੈ ਸਾਡੀ ਹਾਂ ਬਿਲਕੁਲ
ਅਸੀਂ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਣੇ ਚਾਹੀਦੇ ਸੀ, ਅਕਾਲ ਤਖਤ ਸਾਹਿਬ ਤੋਂ ਉਸ ਸਮੇਂ ਦੀ ਸਰਕਾਰ ਨੂੰ ਤਲਬ ਹੋਣਾ ਚਾਹੀਦਾ ਸੀ। ਅਕਾਲ ਤਖਤ ਸਾਹਿਬ ਤੋਂ ਹੀ ਦੇਖੋ ਜੀ, ਅੱਜ ਲੋਕ ਚਾਹੁੰਦੇ ਵੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੋਣੇ ਚਾਹੀਦੇ।
ਬਿਲਕੁਲ।
ਉਹ ਅਕਾਲੀ ਫੂਲਾ ਸਿੰਘ ਬਣਨ ਵਾਸਤੇ ਸਾਨੂੰ ਬਹੁਤ ਕੁਛ ਤਿਆਗਣਾ ਪਊਗਾ।
ਹੂੰ
ਉਹ ਅਕਾਲੀ ਫੂਲਾ ਸਿੰਘ ਹੀ ਸੀ ਜਿਨ੍ਹਾਂ ਨੇ ਉਸ ਸਮੇਂ ਦੇ ਮਹਾਰਾਜੇ ਨੂੰ ਤਲਬ ਕਰ ਲਿਆ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਤਲਬ ਕੀਤਾ ਗਿਆ ਸੀ, ਅਕਾਲੀ ਫੂਲਾ ਸਿੰਘ ਵੱਲੋਂ ਕੀਤਾ ਗਿਆ ਸੀ ਕਿ ਵੱਖਰੀ ਗੱਲ ਆ, ਪਰ ਜਿਹੜੀ ਉਹ ਪਦਵੀ ਤੇ ਬੈਠੇ ਉੱਥੇ ਵੱਡੇ ਸੀ, ਉਹ ਪਦਵੀ ਹੀ ਤਲਬ ਕਰਦੀ ਆ।
ਬਿਲਕੁਲ ਜੀ। ਹੂੰ ਹੂੰ
ਤੇ ਅੱਜ ਦੀ ਜਿਹੜੀ ਮੈਂ ਕਹੂੰਗਾ ਕਿ ਸਾਡੇ ਲਈ ਇੱਕ ਸ਼ਰਮਨਾਕ ਗੱਲ ਆ ਕਿ ਅਸੀਂ ਉਹਨੂੰ ਇੱਕ ਸਵਾਲੀਆ ਚਿੰਨ੍ਹ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਚਲੋ ਹੋ ਸਕਦਾ ਗੁਰੂ ਸਾਹਿਬ ਕਿਰਪਾ ਕਰਨ ਕਿਸੇ ਉਸ ਗੁਰਸਿੱਖ ਤੇ, ਉਹ ਜਿਹੜੇ ਉਸ ਪਦਵੀ ਤੇ ਬੈਠੇ ਆ, ਤਾਂ ਉਹਨਾਂ 'ਚ ਇਸ ਫੈਸਲੇ ਲੈਣ ਦੀ ਸਮਰੱਥਾ ਆਵੇ, ਚੜ੍ਹਦੀ ਕਲਾ ਵਾਲੇ ਫੈਸਲੇ ਲਏ ਜਾਣ।
ਹੂੰ ਹੂੰ
ਸਾਡਾ ਮੂੰਹ ਸਿਸਟਮ ਨੇ ਮੋੜ ਕੇ, ਉਹਨਾਂ ਦੇ ਢਾਂਚੇ ਨੇ ਮੋੜ ਕੇ ਅੰਮ੍ਰਿਤਸਰ ਸਾਹਿਬ ਤੋਂ ਚੰਡੀਗੜ੍ਹ ਵੱਲ ਕਰਤਾ।
ਹੂੰ
ਸਾਨੂੰ ਵਾਪਸ ਅੰਮ੍ਰਿਤਸਰ ਵੱਲ ਆਉਣਾ ਪਊਗਾ ਜੇ ਅਸੀਂ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਸਹੀ ਰਾਜਨੀਤੀ ਚਾਹੁੰਦੇ ਹਾਂ ਜਾਂ ਪੰਜਾਬ ਦੇ ਵਿੱਚ ਸਹੀ ਕਾਰੋਬਾਰ ਦੀ ਗੱਲ ਕਰਨੀ ਚਾਹੁੰਦੇ ਹਾਂ, ਤਾਂ ਸਾਨੂੰ ਚੰਡੀਗੜ੍ਹੋਂ ਮੁੜ ਕੇ ਅੰਮ੍ਰਿਤਸਰ ਵੱਲ ਆਉਣਾ ਪਊਗਾ।
ਹੂੰ ਬਿਲਕੁਲ।
ਅਕਾਲੀ ਦਲ ਦਾ ਦਫ਼ਤਰ ਜਿਹੜਾ ਪੁਰਾਣਾ ਸੀਗਾ ਅੰਮ੍ਰਿਤਸਰ ਸਾਹਿਬ ਹੁੰਦਾ ਸੀ, ਸਾਡੇ ਮਸਲੇ ਹੱਲ ਆ ਜਿਹੜੇ ਉੱਥੇ ਹੁੰਦੇ ਸੀ, ਤੇ ਅੱਜ ਅਸੀਂ ਚੰਡੀਗੜ੍ਹ ਹੈ।
ਹੂੰ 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 ਹੂੰ
ਅਕਾਲੀ ਦਲ ਇਕੱਲਾ ਇਹ ਨਹੀਂ ਮੈਂ ਕਹਿੰਦਾ, ਅਕਾਲੀ ਦਲ ਹਰ ਇੱਕ ਸਿੱਖ ਆਪਣੇ ਆਪ ਵਿੱਚ ਅਕਾਲੀ ਹੈ।
ਹੂੰ
ਅਸੀਂ ਹਰ ਇੱਕ ਸਿੱਖ ਆਪਣੇ ਆਪ ਦੇ ਵਿੱਚ ਅਕਾਲੀ ਹੈ, ਕਿਉਂਕਿ ਅਕਾਲੀ ਦਲ 1920 ਦੀ ਪਾਰਟੀ ਬਣੀ ਹੋਈ ਆ, ਸਿੱਖਾਂ ਦੇ ਖੂਨ ਦੇ ਨਾਲ ਸਿੰਜਿਆ ਹੋਇਆ ਇਤਿਹਾਸ ਆ ਉਹਦੇ 'ਚ।
ਹੂੰ
ਹਰ ਇੱਕ ਸਾਡੇ ਪੁਰਖਿਆਂ ਦਾ ਜਿਹੜਾ ਉਹਦੇ 'ਚ ਪਿੱਛੇ ਖੂਨ ਲੱਗਿਆ ਉਹਨੂੰ ਬਣਾਉਣ ਵਾਸਤੇ। ਤੇ ਅੱਜ ਅਸੀਂ ਸਿਰਫ ਇੱਕ ਚੰਦ ਕੁ ਸ਼ੀਟਾਂ ਦੇ ਮੁਹਤਾਜ ਬਣ ਕੇ ਰਹਿ ਗਏ ਹਾਂ, ਕਹਿੰਦੇ ਹਾਂ ਵੀ ਉਹੋ ਹੀ ਹੋਊਗਾ ਜਾਂ ਮਾੜਾ ਕਹਿੰਦੇ ਨਹੀਂ। ਮੈਂ ਇਹ ਗੱਲ ਕਹਿੰਦਾ ਵੀ ਸਾਡਾ ਜਿਹੜਾ ਪੰਜਾਬ ਦਾ ਚੱਲਣ ਦਾ ਢਾਂਚਾ, ਪੰਜਾਬ ਦੀ ਰਵਾਇਤਾਂ ਦੇ ਅਨੁਸਾਰ, ਸਿੱਖ ਰਵਾਇਤਾਂ ਦੇ ਅਨੁਸਾਰ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਣੇ ਚਾਹੀਦੇ ਆ, ਅਤੇ ਸਾਡੇ ਜਿਹੜੇ ਦਫ਼ਤਰ ਆ ਇਹਨਾਂ ਨੂੰ ਸੁਲਝਾਉਣ ਦੇ, ਇਹਨਾਂ 'ਤੇ ਸਜ਼ਾਵਾਂ ਦੇਣ ਦੇ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਹੋਣੇ ਚਾਹੀਦੇ ਆ, ਨਾ ਕਿ ਅਸੀਂ ਜਿਹੜਾ ਚੰਡੀਗੜ੍ਹ ਨੂੰ ਜਿਹੜਾ ਮੂੰਹ ਕੀਤਾ ਹੋਇਆ। ਚੰਡੀਗੜ੍ਹ ਇੱਕ ਸਿਸਟਮ ਵੱਲੋਂ ਸਾਡੇ 'ਚ ਪਰੋਖਿਆ ਗਿਆ ਕੰਮ ਆ ਅਤੇ ਅਸੀਂ ਉਹਦੇ 'ਚ ਢਲ ਗਏ ਹਾਂ।
ਹੂੰ
ਅੱਜ ਤੁਸੀਂ ਦੇਖੋ ਦਰਬਾਰ ਸਾਹਿਬ ਦੀ ਕਮੇਟੀ ਦੇ ਵਿੱਚ ਜਾਂ SGPC ਦੇ ਵਿੱਚ ਉਸ ਮੌਜੂਦਾ DC ਬੈਠਦਾ, ਕੋਈ ਵੀ ਫੈਸਲਾ ਲੈਣਾ ਹੋਵੇ ਉਹ DC ਦੇ ਅੰਡਰ ਹੁੰਦਾ। ਸੋ ਕਹਿਣ ਤੋਂ ਭਾਵ ਉਹਦਾ ਤੁਸੀਂ ਭਾਰਤੀਕਰਨ ਕਰਤਾ,
ਹੂੰ ਕਰਤਾ,
ਉਹਦੇ ਵਿੱਚ ਸਿਸਟਮ 'ਚ ਫਿੱਟ ਕਰਤਾ।
ਹੂੰ
ਮਹਾਰਾਸ਼ਟਰ 'ਚ ਦੇਖੋ ਜਾ ਕੇ ਉੱਥੇ ਬੋਰਡ ਬਣ ਗਿਆ, ਹਰਿਆਣਾ ਅਲੱਗ ਹੋ ਗਿਆ।
ਹੂੰ ਹੂੰ
ਸਾਡੀ ਸਟਰੈਂਥ ਨੂੰ ਘਟਾਇਆ ਜਾ ਰਿਹਾ।
ਹੂੰ
ਕਿਉਂ ਘਟਾਇਆ ਜਾ ਰਿਹਾ? ਕਿਉਂਕਿ ਜੇ ਅਸੀਂ ਇਕੱਠੇ ਹਾਂ, ਜੇ ਅਸੀਂ ਬੰਦ ਮੁੱਠੀ ਹਾਂ ਤਾਂ ਸਾਡੀ ਪਾਵਰ ਹੈ, ਜੇ ਅਸੀਂ ਇਕੱਲੇ ਇਕੱਲੇ ਹੋ ਗਏ ਤਾਂ ਸਾਡੀ ਕੋਈ ਪਾਵਰ ਨਹੀਂ।
ਹੂੰ ਤੇ ਸਰਕਾਰਾਂ ਨੂੰ ਖਤਰਾ। ਹੂੰ
ਸੋ ਸਾਨੂੰ ਸਮਝਣ ਦੀ ਲੋੜ ਆ, ਅਸੀਂ ਇਕੱਠੇ ਹੋਈਏ, ਅਸੀਂ ਮੁੱਠੀ ਬੰਦ ਹੋਈਏ।
ਠੀਕ ਹੈ। ਹੂੰ
ਅਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਇਤਿਹਾਸਿਕ ਅਤੇ ਰਵਾਇਤਿਕ ਫੈਸਲੇ ਆ ਉਹ ਅਕਾਲ ਤਖਤ ਸਾਹਿਬ ਤੋਂ ਆਉਣੇ ਲਾਜ਼ਮੀ ਆ। ਉਸ ਸਮੇਂ ਦੇ ਵਿੱਚ ਬੇਅਦਬੀਆਂ ਵਾਲੇ ਅੱਜ ਤੱਕ ਆ ਜਿਹੜੇ ਇਹਨਾਂ ਸਿਸਟਮ ਵੱਲੋਂ ਸਜ਼ਾ ਨਹੀਂ ਦਿੱਤੇ ਜਾਣੇ ਚਾਹੀਦੇ ਜਾਂ ਦਿੱਤੇ ਜਾਣੇ, ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਜਾਣੇ ਚਾਹੀਦੇ ਹਨ।
ਠੀਕ ਹੈ ਜੀ।
ਧੰਨਵਾਦ।
ਤੁਹਾਡਾ ਮਾਮਲਾ ਕਿੱਥੋਂ ਤੱਕ ਪਹੁੰਚਿਆ, ਇਹ ਗੱਲ ਜ਼ਰੂਰ।
ਅਸੀਂ ਇਹੀ ਕਹਾਂਗੇ ਜੀ, ਮੈਂ ਜਿਹੜਾ ਸਾਡੇ ਵਾਲਾ ਮਸਲਾ ਇਹ ਬੇਅਦਬੀ ਨੂੰ ਲੈ ਕੇ ਮੈਂ ਦੋਨੇ ਹੀ ਦੇਖ ਰਿਹਾ ਜੀ। ਪਹਿਲਾਂ ਬੇਅਦਬੀ ਦਾ ਕੇਸ ਵੀ ਟ੍ਰਾਂਸਫਰ ਹੋਇਆ, ਅੱਜ ਚੰਡੀਗੜ੍ਹ ਦੇ ਵਿੱਚ ਗੋਲੀਕਾਂਡ ਦਾ ਕੇਸ ਵੀ ਗਿਆ, ਪਰ ਸਰਕਾਰ ਦੀ ਨਾਕਾਮੀ ਫਿਰ ਉਹੀ ਆ।
ਹੂੰ
ਚਲੋ ਅਦਾਲਤਾਂ ਦੇ ਗੱਲ ਆ, ਜੇ ਅਦਾਲਤਾਂ ਨੇ ਕਰਨਾ ਤਾਂ ਫਰੀਦਕੋਟ ਦੇ ਵਿੱਚ ਇੱਕ ਵੀ ਦੋਸ਼ੀ ਨੂੰ ਕਿਸੇ ਨੇ ਧੱਕਾ ਮਾਰਿਆ ਹੋਵੇ, ਕਿਸੇ ਨੇ ਉਹਦਾ ਵਿਰੋਧ ਕੀਤਾ ਹੋਵੇ, ਕਿਸੇ ਨੇ ਕਾਲੀਆਂ ਝੰਡੀਆਂ ਦਿਖਾਈਆਂ ਹੋਣ, ਫਿਰ ਤਾਂ ਅਸੀਂ ਮੰਨਦੇ ਹਾਂ ਵੀ ਉਹਨਾਂ ਨੂੰ ਖਤਰਾ ਹੈ।
ਜੀ। ਹੂੰ ਹੂੰ
ਸਾਡੇ ਇਸ ਕੇਸ ਦੇ ਵਿੱਚ 200, 150, 200 ਗਵਾਹ ਜਿਹੜੇ ਆਮ ਸਿੱਖ ਆ, ਜਿਹੜੇ ਕਿਰਤੀ ਸਿੱਖ ਆ, ਜਿਨ੍ਹਾਂ ਨੂੰ ਫਰੀਦਕੋਟ ਜਾਣਾ ਵੀ ਔਖਾ ਲੱਗਦਾ, ਉਹ ਇਸ ਗੱਲ ਦੇ ਲਈ ਯਾਰ ਉਹਨਾਂ ਨਾਲ ਟੱਕਰ ਲੈਣੀ ਆ, ਅਸੀਂ ਚੋਰੀ ਛੁਪੇ ਜਾ ਕੇ ਗਵਾਹੀ ਦੇ ਕੇ ਆਵਾਂਗੇ।
ਹੂੰ ਹੂੰ ਹੂੰ
ਉਹ ਅੱਜ 250 ਕਿਲੋਮੀਟਰ ਦੂਰ ਕਿਵੇਂ ਜਾਣਗੇ? ਇਹ ਤਾਂ ਸ਼ਰੇਆਮ ਕੇਸ ਖਰਾਬ ਕਰਨ ਵਾਲੀ ਗੱਲ ਆ ਨਾ।
ਬਿਲਕੁਲ। ਹੂੰ
ਸੋ ਅਸੀਂ ਕਹਿੰਦੇ ਵੀ ਸਰਕਾਰ ਇਹਨੂੰ ਚੈਲੰਜ ਵੀ ਕਰੇ, ਇਹਨੂੰ ਫਰੀਦਕੋਟ 'ਚ ਵੀ ਲੈ ਕੇ ਆਵੇ, ਅਸੀਂ ਪਰਸਨਲੀ ਤੌਰ 'ਤੇ ਵੀ ਚੈਲੰਜ ਕਰਾਂਗੇ, ਕਿਉਂਕਿ ਜਿਹੜੇ ਫੌਜਦਾਰੀ ਕੇਸ ਹੁੰਦੇ ਆ ਜਾਂ ਜਿਹੜੇ ਇਸ ਤਰੀਕੇ ਦੇ ਕੇਸ ਹੁੰਦੇ ਆ, ਹਜੂਮ ਵਾਲੇ, ਇਕੱਠ ਵਾਲੇ, ਮਰਡਰ ਵਾਲੇ, ਉਹਦੇ 'ਚ ਸਰਕਾਰ ਪਹਿਲੀ ਪਾਰਟੀ ਹੁੰਦੀ ਆ।
ਹੂੰ
ਮੈਂ ਪਹਿਲੀ ਪਾਰਟੀ ਨਹੀਂ ਹਾਂ, ਪਰ ਮੈਂ ਕੇਸ ਲੜ ਰਿਹਾ, ਅਸੀਂ ਕੇਸ ਲੜ ਰਹੇ ਹਾਂ ਆਪਣਾ ਪਰਸਨਲ ਤੌਰ 'ਤੇ।
ਠੀਕ ਹੈ ਜੀ।
ਅਤੇ ਅਸੀਂ ਇਹੀ ਕਹਾਂਗੇ ਕਿ ਲੋਕਾਂ ਦਾ ਏਕਾ ਜ਼ਰੂਰੀ ਆ, ਕਿਉਂਕਿ ਇਹ ਮੁੱਦਾ ਮੇਰਾ ਇਕੱਲੇ ਦਾ ਨਹੀਂ। ਜੇ ਅਸੀਂ ਕਹਿ ਸਕਦੇ ਹਾਂ ਸ਼ਹੀਦ ਸਾਂਝੇ ਆ, ਤਾਂ ਮੈਨੂੰ ਲੱਗਦਾ ਕਿ ਉਹਦੇ ਪਿੱਛੇ ਜੋ ਕਾਰਜਕਾਰੀ ਵੀ ਹੋ ਰਹੀ ਉਹ ਵੀ ਸਾਡੀ ਸਾਰਿਆਂ ਦੀ ਸਾਂਝੀ ਹੋਵੇ।
ਹੂੰ
ਮੈਂ ਬੋਲ ਰਿਹਾ, ਮੈਂ ਇਕੱਲਾ ਆਪਦੇ ਵੱਲੋਂ ਨਹੀਂ ਬੋਲ ਰਿਹਾ, ਮੈਂ ਉਹ ਲਿਖਤੀ ਜੋ ਕਾਗਜ਼ੀ ਹੋਇਆ ਜਾਂ ਜੋ ਹੋ ਰਿਹਾ ਜਾਂ ਮੈਂ ਇਕੱਲਾ ਪਰਸਨਲ ਤੌਰ 'ਤੇ ਫੀਲ ਕਰ ਰਿਹਾ ਮੇਰੇ ਨਾਲ ਹੋਇਆ, ਮੈਂ ਉਹ ਬੋਲ ਰਿਹਾ। ਅਤੇ ਜੇ ਮੈਨੂੰ ਪਰਸਨਲ ਬੋਲਣ ਦੀ ਲੋੜ ਹੁੰਦੀ ਫਿਰ ਤਾਂ ਮੈਂ ਕਹਿੰਦਾ ਮੇਰਾ ਪਿਓ ਫਲਾਨੇ ਬੰਦੇ ਨੇ ਮਾਰਿਆ ਵੀ ਉਹਨੂੰ ਸਜ਼ਾ ਦਿਓ, 302 ਦਾ ਪਰਚਾ ਹੁੰਦਾ ਉਹਦੇ ਨਾਲ ਅਸੀਂ ਜਾਂ ਦੂਜੂ ਦੇਖ ਲੈਂਦੇ।
ਬਿਲਕੁਲ। ਹੂੰ
ਇਹ ਗੱਲਾਂ ਪਰਸਨਲ ਹੁੰਦੀਆਂ। ਜੇ ਇਹੀ ਕਿਤੇ ਖੇਤ ਵੱਟ ਬੰਨੇ 'ਚ ਹੋਇਆ ਹੁੰਦਾ ਉਸ ਦਾ ਆਪਾਂ ਅੱਜ ਗੱਲ ਵੀ ਨਾ ਕਰਦੇ ਹੁੰਦੇ।
ਹੂੰ ਜੀ ਬਿਲਕੁਲ। ਤਾਂ ਇਹ ਇਕੱਲੇ ਸੁਖਰਾਜ ਸਿੰਘ ਦੀ ਲੜਾਈ ਨਹੀਂ ਹੈ, ਇਹ ਸਮੁੱਚੀ ਸਿੱਖ ਕੌਮ ਦੀ ਲੜਾਈ ਹੈ, ਕਿਉਂਕਿ ਉਹ ਇਕੱਲੇ ਆਪਣੇ ਜੇ ਪਿਤਾ ਦਾ ਕੇਸ ਵੀ ਲੜ ਰਹੇ ਆ ਤਾਂ ਉਹਨਾਂ ਦੇ ਪਿਤਾ ਜੇ ਸਾਂਝੇ ਸ਼ਹੀਦ ਨੇ ਤਾਂ ਉਹ ਸਾਡੇ ਸਾਰਿਆਂ ਲਈ ਵੀ ਸਾਂਝੇ ਨੇ। ਤੇ ਜੇ ਗੱਲ ਕੀਤੀ ਜਾਵੇ ਗੁਰੂ ਸਾਹਿਬ ਦੀ ਬੇਅਦਬੀ ਦੀ ਤਾਂ ਉਹ ਵੀ ਸਾਡੀ ਸਾਰਿਆਂ ਦੀ ਸਾਂਝੀ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਸਿੱਖ ਹੋਣ ਦੇ ਨਾਤੇ ਇਹ ਫਰਜ਼ ਬਣਦਾ ਕਿ ਅਸੀਂ ਅੱਜ ਜਿਹੜਾ ਇਹ ਉਸੇ ਤਰ੍ਹਾਂ ਦਾ ਦਬਾਅ ਬਣਾਈਏ ਤਾਂ ਕਿ ਜਿਹੜਾ ਕੇਸ ਹੈ ਉਹ ਫਰੀਦਕੋਟ ਹੀ ਆਵੇ, ਤਾਂ ਕਿ ਜਿਹੜੇ ਇੱਥੋਂ ਦੇ 150-200 ਗਵਾਹ ਇਹ ਦੱਸ ਰਹੇ ਆ ਉਹਨਾਂ ਨੂੰ ਜਾਣਾ ਸੌਖਾ ਹੋਵੇ, ਗਵਾਹੀ ਦੇਣੀ ਸੌਖੀ ਹੋਵੇ ਤੇ ਕੇਸ ਛੇਤੀ ਹੈ ਜਿਹੜਾ ਉਹਦਾ ਹੱਲ ਹੋਵੇ, ਛੇਤੀ ਨੇਪਰੇ ਹੈ ਜਿਹੜਾ ਉਹ ਚੜ੍ਹ ਸਕੇ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, Liv On, ਕੋਟਕਪੂਰਾ।